ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਜਿਹੜੀ ਪੂਣੀ ਦੀ ਆਪਾਂ ਇਹ ਵੀਡੀਓ ਜਿਹੜੀ ਪੂਣੀ ਦੀ ਵੀਡੀਓ ਲੈ ਕੇ ਆਏ ਆਂਗੇ। ਜਿਹੜਾ ਤੁਸੀਂ ਨੇ ਪਹਿਲਾਂ ਜਿਹੜਾ ਪੱਗ ਨੂੰ ਹਲਕਾ ਪਾਣੀ ਲਾ ਕੇ ਤੁਸੀਂ ਨੇ ਇਹ ਦੂਜੇ ਦੂਜੇ ਬੰਦੇ ਨੂੰ ਜਿਹੜਾ ਤੁਸੀਂ ਨੇ ਇੱਕ ਲੜਾ ਜਿਹੜਾ ਪੱਲਾ ਫੜਾ ਦੇਣਾ ਹੈ। ਦੂਜੇ ਸਾਈਡ ਤੋਂ ਜਿਹੜਾ ਤੁਸੀਂ ਨੇ ਆਪ ਪੱਲਾ ਫੜ ਕੇ ਜਿਹੜਾ ਹਲਕਾ ਉਸ ਲੜ ਪੱਲੇ ਨੂੰ ਜਿਹੜਾ ਖੋ ਖਿੱਚ ਲੈਣਾ ਹੈ। ਉਸ ਨਾਲ ਆਪਾਂ ਪੂਣੀ ਨੂੰ ਜਿਹੜਾ ਚੰਗੀ ਤਰ੍ਹਾਂ ਖਿੱਚ ਕੇ ਉਸ ਨੂੰ ਜਿਹੜਾ ਇੱਕ ਸਾਈਡ ਜਿਹੜਾ ਇੱਕ ਇੱਕ ਜਿਹੜਾ ਪੱਲਾ ਅੰਦਰ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਹੈ। ਦੂਜੀ ਸਾਈਡ ਵਾਲਾ ਜਿਹੜਾ ਪੱਲਾ ਉਸ ਨੂੰ ਵੀ ਜਿਹੜਾ ਅੰਦਰ ਕਰ ਦੇਣਾ ਹੈ। ਅੰਦਰ ਕਰਨ ਤੋਂ ਬਾਅਦ ਤੁਸੀਂ ਜਿਹੜਾ ਇੱਕ ਸਾਈਡ ਤੋਂ ਜਿਹੜੇ ਪੂਣੀ ਆ ਪੂਣੀ ਜਿਹੜੇ ਤੁਸੀਂ ਬੰਦ ਕਰ ਦੇਣੀ ਹੈ। ਬੰਦ ਕਰਨ ਤੋਂ ਬਾਅਦ ਲੜ ਇਹ ਇੱਕ ਵਾਰ ਫੇਰ ਜਿਹੜਾ ਖਿੱਚ ਲੈਣਾ ਹੈ। ਖਿੱਚਣ ਤੋਂ ਬਾਅਦ ਜਿਹੜੇ ਤੁਹਾਡੇ ਪਟਿਆਲਾ ਇਹ ਆ ਵੀਡੀਓ ਜਿਹੜੀ ਪੂਣੀ ਹੈ ਪਟਿਆਲਾ ਸ਼ਾਹੀ ਪੱਗ ਦੀ ਜਿਹੜੀ ਪੂਣੀ ਕਰਨੀ ਹੈ। ਤੁਸੀਂ ਜਿਹੜੇ ਚੰਗੀ ਤਰ੍ਹਾਂ ਉਸ ਲੜ ਦਾ ਜਿਹੜਾ ਕਲਾ ਉਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਉਹਦੇ ਲੜ ਦੇ ਵਿੱਚ ਜਿਹੜੀ ਗੱਠ ਮਾਰ ਦੇਣੀ ਹੈ ਤੁਸੀਂ ਨੇ। ਜੇਕਰ ਤੁਸੀਂ ਗੱਠ ਮਾਰੋਗੇ ਉਸ ਕਰਕੇ ਜਿਹੜੀ ਤੁਹਾਡੀ ਪੂਣੀ ਹੈ ਜਿਹੜੀ ਉਹ ਖੁੱਲੂਗੀ ਨਹੀਂ। ਜਿਹੜਾ ਤੁਸੀਂ ਨੇ ਅਗਲੇ ਅਗਲੇ ਲੜ ਦੀ ਜਿਹੜੀ ਪੂਣੀ ਕਰਨੀ ਹੈ, ਤੁਸੀਂ ਨੇ ਉਸ ਤਰ੍ਹਾਂ ਹੀ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਉਹ ਜਿਹੜੇ ਵਾਲ ਹੋਣਗੇ ਥੱਲੇ ਕਰਕੇ ਤੇ ਜਿਹੜਾ ਦੋ ਪੱਲੇ ਖੁੱਲਦਾ ਪਾਸਾ ਉੱਤੇ ਰੱਖ ਲੈਣਾ ਹੈ। ਚੰਗੀ ਤਰ੍ਹਾਂ ਫੇਰ ਇੱਕ ਵਾਰ ਜਿਹੜਾ ਉਹਨੇ ਸਾਫ਼ ਕਰ ਲੈਣਾ ਹੈ। ਜਿਹੜੀ ਤੁਸੀਂ ਸਾਰੀ ਪੂਣੀ ਸਾਫ਼ ਕਰਕੇ ਜਿਹੜੀ ਐਨ ਪੂਰੀ ਐਨ ਸਫਾਈ ਦੇ ਵਿੱਚ ਜਿਹੜੀ ਕਰਨੀ ਹੈ, ਉਹਦੇ ਕਰਕੇ ਜਿਹੜੀ ਤੁਹਾਡੇ ਪੱਗ ਆ ਜਿਹੜੀ ਉਹਦੇ ਵਿੱਚ ਐਨ ਪੂਰੀ ਜਿਹੜੀ ਸਫਾਈ ਆ ਜਾਏਗੀ। ਚੰਗੀ ਤਰ੍ਹਾਂ ਤੁਸੀਂ ਇਸ ਇਸ ਲੜ ਦੀ ਵੀ ਪੂਣੀਆਂ ਕਰ ਲੈਣੀ ਹੈ ਸਾਫ਼ ਕਰਕੇ। ਅਗਲੇ ਲੜ ਨੂੰ ਵੀ ਜਿਹੜਾ ਤੁਸੀਂ ਨੇ ਇਸ ਤਰ੍ਹਾਂ ਹੀ ਜਿਹੜਾ ਸਾਫ਼ ਕਰ ਲੈਣਾ ਹੈ। ਜਿਹੜਾ ਤੁਹਾਡਾ ਆਖਰੀ ਲੜ ਹੋਊਗਾ ਤੁਸੀਂ ਨੇ ਉਸ ਲੜ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਨਾ ਹੈ। ਆਖਰੀ ਜਿਹੜਾ ਪੂਣੀ ਪੂਣੀ ਇੱਥੇ ਜਿਹੜੀ ਤੁਹਾਡੀ ਪੂਣੀ ਆ ਹੋ ਜਾਊ ਹੋ ਜਾਊਗੀ। ਤੇ ਜਿਹੜਾ ਆਪਾਂ ਇਸ ਲੜ ਵੀਡੀਓ ਦੇ ਵਿੱਚ ਜਿਹੜਾ ਬੇਸ ਆ ਉਹ ਵੀ ਬੰਨਿਆ ਹੈ ਤੇ ਇਸ ਇਸ ਵੀਡੀਓ ਦੇ ਵਿੱਚ ਪਟਿਆਲਾ ਸ਼ਾਹੀ ਪੱਗ ਜਿਹੜੀ ਉਹ ਵੀ ਬੰਨੀ ਹੈ। ਜਿਹੜਾ ਤੁਸੀਂ ਨੇ ਬੇਸ ਬੰਨਣਾ ਜਿਹੜਾ ਸਾਈਡ ਤੇ ਜੂੜਾ ਕਰਕੇ ਤੁਸੀਂ ਨੇ ਅੱਧੀ ਅੱਖ ਢੱਕ ਕੇ ਜਿਹੜਾ ਜੂੜੇ ਨੂੰ ਕਰ ਲੈਣਾ ਹੈ। ਜਿਹੜਾ ਤੁਹਾਡਾ ਬੇਸ ਦਾ ਜਿਹੜਾ ਵੱਡਾ ਲੜ ਹੋਊਗਾ ਉਸ ਲੜ ਨੂੰ ਜਿਹੜਾ ਇੱਕ ਉਸ ਲੜ ਨੂੰ ਜਿਹੜਾ ਸਿਰ ਦੇ ਢੱਕ ਕੇ ਜਿਹੜਾ ਇੱਕ ਲੜਾ ਅੱਧਾ ਹਲਕਾ ਜਿਹੜਾ ਜੂੜਾ ਤੁਹਾਡਾ ਨੰਗਾ ਛੱਡ ਕੇ ਉਸ ਲੜ ਦੇ ਵਿੱਚ ਜਿਹੜੇ ਤੁਸੀਂ ਨੇ ਹਲਕੇ ਜਿਹੜੇ ਹਲਕਾ ਉਸ ਲੜ ਨੂੰ ਜਿਹੜਾ ਸੈੱਟ ਕਰਕੇ ਜਿਹੜਾ ਤੁਹਾਨੂੰ ਲਗਾ ਦੇਣਾ ਲਗਾਉਣਾ ਹੈ। ਜੇਕਰ ਤੁਹਾਡੇ ਜਿਹੜਾ ਪਹਿਲੇ ਲੜ ਦੇ ਵਿੱਚ ਡੁੰਗ ਪੈਂਦਾ ਹੈ, ਤੁਸੀਂ ਉਸ ਲੜ ਦੇ ਵਿੱਚ ਜਿਹੜਾ ਕੱਪੜਾ ਪਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਡੁੰਗ ਆ ਉਹ ਚੰਗੀ ਤਰ੍ਹਾਂ ਨਿਕਲ ਜਾਵੇਗਾ। ਜਿਹੜਾ ਤੁਸੀਂ ਕੱਪੜਾ ਸੈੱਟ ਕਰਕੇ ਜਿਹੜਾ ਬੇਸ ਦੇ ਵਿੱਚ ਪਾ ਲੈਣਾ ਹੈ। ਇੱਕ ਵਾਰ ਫੇਰ ਉਸ ਤੋਂ ਬਾਅਦ ਜਿਹੜਾ ਲੜ ਨੂੰ ਲੜ ਨੂੰ ਖਿੱਚ ਕੇ ਜਿਹੜਾ ਤੁਹਾਡਾ ਬੇਸ ਉਹ ਵੀ ਨੇ ਟਾਈਟ ਕਰ ਲੈਣਾ ਹੈ।
ਚੰਗੀ ਤਰ੍ਹਾਂ ਜਿਹੜਾ ਤੁਹਾਡਾ ਕੱਪੜਾ ਸੈੱਟ ਕਰਕੇ ਜਿਹੜਾ ਇਸ ਲੜ ਨੂੰ ਲਗਾਉਣਾ ਹੈ। ਜਿਹੜਾ ਤੁਹਾਡਾ ਸਿਰ ਨੰਗਾ ਰਹਿ ਜਾਂਦਾ, ਜਿਹੜਾ ਉੱਤੋਂ ਜਿਹੜਾ ਲੜ ਛੱਡਿਆ ਹੋਇਆ ਸੀਗਾ, ਉਸ ਲੜ ਨੂੰ ਜਿਹੜਾ ਖਿੱਚ ਲੈਣਾ ਹੈ। ਖਿੱਚ ਕੇ ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਉਸ ਲੜ ਦੇ ਵਿੱਚ ਜਿਹੜਾ ਤੁਸੀਂ ਨੇ ਦੇ ਦੇਣਾ ਹੈ। ਜਿਹੜਾ ਤੁਹਾਡਾ ਸਾਈਡ ਤੇ ਜਿਹੜਾ ਕੱਪੜਾ ਪਾ ਲੈਣਾ ਹੈ, ਹਲਕਾ ਜਿਹੜਾ ਤੁਸੀਂ ਛੋਟਾ ਜਿਹਾ ਸਾਈਡ ਤੇ ਵੀ ਜਿਹੜਾ ਕੱਪੜਾ ਪਾ ਲੈਣਾ ਹੈ। ਉਹਦੇ ਕਰਕੇ ਜਿਹੜੀ ਤੁਹਾਡੀ ਦੋਨੋਂ ਪੱਗਾਂ ਜਿਹੜੀ ਦੋਨੋਂ ਸਾਈਡਾਂ ਤੋਂ ਜਿਹੜੀ ਪੱਗ ਆ ਉਹ ਇੱਕੋ ਜਿਹੀ ਨਿਕਲ ਆਊਗੀ। ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਕੱਪੜਾ ਪਾ ਲੈਣਾ ਹੈ। ਜਿਹੜਾ ਤੁਹਾਡਾ ਸਿਰ ਨੰਗਾ ਸੀ ਉਸ ਲੜ ਦੇ ਵਿੱਚ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਦੇ ਦੇਣਾ ਹੈ। ਤੁਸੀਂ ਨੇ ਇੱਕ ਫੇਰ ਕਿਹੜਾ ਇੱਕ ਤੁਸੀਂ ਨੇ ਫੇਰ ਇਸ ਤੋਂ ਬਾਅਦ ਕੱਪੜਾ ਜਿਹੜਾ ਤੁਸੀਂ ਸਾਈਡ ਤੇ ਪਾ ਲੈਣਾ ਹੈ। ਉਸ ਦੇ ਉੱਤੇ ਜਿਹੜਾ ਤੁਸੀਂ ਨੇ ਅਗਲਾ ਲੜ ਲਗਾ ਲੈਣਾ ਹੈ। ਇਸ ਤਰ੍ਹਾਂ ਉਸ ਲੜ ਨੂੰ ਜਿਹੜਾ ਉਸ ਲੜ ਕੱਪੜਾ ਜਿਹੜਾ ਉਸ ਨੂੰ ਵੀ ਐਨ ਚੰਗੀ ਤਰ੍ਹਾਂ ਉੱਤੇ ਜਿਹੜਾ ਕਵਰ ਕਰ ਦੇਣਾ ਹੈ। ਕਵਰ ਕਰਕੇ ਉਸ ਲੜ ਨੂੰ ਜਿਹੜਾ ਅੰਗੂਠੇ ਦੀ ਮਦਦ ਨਾਲ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਲੜ ਜਿਹੜਾ ਹਲਕਾ ਹੈ ਅਗਰ ਫਿਰ ਫੋਲਡ ਕਰਕੇ ਜਿਹੜਾ ਉੱਤੇ ਸੈੱਟ ਕਰ ਲੈਣਾ ਹੈ। ਇੱਥੇ ਇੱਕ ਲੜ ਇਸ ਲੜ ਦੇ ਵਿੱਚ ਜਿਹੜਾ ਤੁਸੀਂ ਹਲਕਾ ਜਿਹੜਾ ਛੋਟਾ ਜਿਹਾ ਕੱਪੜਾ ਜਿਹੜਾ ਪਾ ਲੈਣਾ ਹੈ। ਜਿਹੜਾ ਤੁਸੀਂ ਉੱਤੋਂ ਜਿਹੜਾ ਹਲਕਾ ਬੇਸ ਜਿਹੜਾ ਦੱਬ ਦੇਣਾ ਹੈ। ਜਿਹੜਾ ਉੱਤੋਂ ਜਿਹੜਾ ਤੁਹਾਡਾ ਹਲਕਾ ਜਿਹੜਾ ਕੱਪੜਾ ਦੀ ਉਸ ਨੂੰ ਵੀ ਜਿਹੜਾ ਚੰਗੀ ਤਰ੍ਹਾਂ ਬੈਕ ਤੇ ਅੰਦਰ ਕਰ ਦੇਣਾ ਹੈ। ਜਿਹੜਾ ਤੁਹਾਡਾ ਜ਼ਿਆਦਾ ਲੜ ਲੈ ਜਾਊਗਾ, ਤੁਸੀਂ ਉਸ ਲੜ ਨੂੰ ਜਿਹੜਾ ਗੋਲਾਈ ਦੇ ਵਿੱਚ ਕਰ ਦੇਣਾ ਹੈ। ਉਹਦੇ ਕਰਕੇ ਜਿਹੜਾ ਤੁਹਾਡੇ ਨੋਕ ਦੇ ਕੋਲ ਜਿਹੜਾ ਡੁੰਗ ਪੈਂਦਾ ਉਹ ਉਹ ਜਿਹੜਾ ਤੁਹਾਡਾ ਡੂੰਘਾ ਉਹ ਨਿਕਲ ਜਾਵੇਗਾ। ਤੇ ਜਿਹੜੀ ਫਿਫਟੀ ਜਿਹੜੀ ਤੁਸੀਂ ਨੇ ਬੰਨ੍ਹਣਾ, ਫਿਫਟੀ ਜਿਹੜੀ ਬੰਨ੍ਹਣੀ ਆ, ਤਿੰਨ ਉਂਗਲਾਂ ਦਾ ਜਿਹੜਾ ਫਰਕ ਰੱਖ ਕੇ ਜਿਹੜੀ ਫਿਫਟੀ ਉਹਦੀ ਨੇ ਬੰਨ੍ਹਣੀ ਹੈ। ਉੱਤੇ ਚੰਗੀ ਤਰ੍ਹਾਂ ਜਿਹੜਾ ਬਾਲ ਫੇਰ ਦੇਣਾ ਹੈ। ਤਿੰਨ ਉਂਗਲਾਂ ਦਾ ਜਿਹੜਾ ਫਰਕ ਰੱਖ ਕੇ ਜਿਹੜੀ ਤੁਸੀਂ ਨੇ ਫਿਫਟੀ ਜਿਹੜੀ ਸੈਂਟਰ ਦੇ ਵਿੱਚ ਬੰਨ੍ਹਣੀ ਹੈ। ਜਿਹੜੀ ਫਿਫਟੀ ਆ ਤੁਹਾਡੀ ਜਮਾਂ ਹੀ ਜਿਹੜੀ ਸਿੱਧੀ ਫਿਫਟੀ ਬੰਨ੍ਹਣੀ ਹੈ। ਫਿਫਟੀ ਲਗਾਉਣ ਦਾ ਉਸ ਲੜ ਦੇ ਜਿਹੜਾ ਪਿੱਛੇ ਸਾਈਡ ਤੇ ਉੱਤੇ ਪਿੱਛੇ ਗੱਠ ਮਾਰ ਕੇ ਉਸ ਨੂੰ ਜਿਹੜਾ ਹਲਕਾ ਜਿਹੜਾ ਉੱਤੇ ਜਿਹੜਾ ਵਾਲ ਨੇ ਉਹ ਕੱਢ ਲੈਣੇ ਹਨ।
ਵਲ ਕਰਨ ਤੋਂ ਬਾਅਦ ਜਿੰਨੀ ਤੁਹਾਡੀ ਜਿਹੜੀ ਟਾਈਟ ਫਿਫਟੀ ਜਿਹੜੀ ਕਰ ਲੈਣੀ ਹੈ। ਟਾਈਟ ਫਿਫਟੀ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਜਿਹੜਾ ਗੋਲਾਈ ਦੱਬ ਦੇਣਾ ਹੈ। ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਬੈਕ ਬੈਕ ਤੇ ਵੀ ਜਿਹੜਾ ਦੱਬ ਦੇਣਾ ਹੈ। ਜਿਹੜਾ ਸਾਈਡ ਲੜ ਦੋਨਾਂ ਲੜਾਂ ਨੂੰ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਫਿਫਟੀ ਦਾ ਜਿਹੜਾ ਹਲਕਾ ਉਹਨੇ ਬਾਜਾ ਫੇਰ ਲੈਣਾ ਹੈ। ਇਹ ਜਿਹੜੀ ਵੀਡੀਓ ਆ ਗਈ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਆ ਗਈ, ਜਿਸ ਦੀ ਲੈਂਥ ਹੈਗੀ ਆ ਗਈ ਸਾਢੇ ਸੱਤ ਮੀਟਰ। ਜਿਹੜਾ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਸਾਡੇ YouTube channel ਤੇ Facebook page ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰੋ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਚੋਂ ਲਿਆ ਕੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਅੱਗਾ ਫਿਰ ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਮੋਟਾਈ ਦੇ ਵਿੱਚ ਕਰ ਲੈਣਾ ਹੈ। ਉਸ ਲੜ ਨੂੰ ਜਿਹੜਾ ਬੈਕ ਤੱਕ ਜਿਹੜਾ ਤੁਸੀਂ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਜਿਹੜਾ ਤੁਹਾਡਾ ਉਤਲਾ ਪੇਚ ਆ ਉਹ ਬਣਾ ਲੈਣਾ ਹੈ। ਉਸ ਲੜ ਨੂੰ ਜਿਹੜਾ ਅੰਗੂਠੇ ਦੀ ਮਦਦ ਨਾਲ ਜਿਹੜਾ ਫੋਲਡ ਕਰ ਦੇਣਾ ਹੈ। ਅੱਗਰ ਅੱਗਰ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਜਿਹੜਾ ਹਲਕਾ ਹੈ ਤੁਸੀਂ ਨੇ ਖੋਲ ਲੈਣਾ ਹੈ। ਖੋਲ੍ਹਣ ਤੋਂ ਬਾਅਦ ਲੜ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਉਹ ਬੈਕ ਤੱਕ ਜਿਹੜੀ ਕਰ ਲੈਣੀ ਹੈ। ਇਸ ਲੜ ਦਾ ਜਿਹੜਾ ਫਾਸਲਾ ਤੁਸੀਂ ਨੇ ਸਾਰੇ ਲੜਾਂ ਦਾ ਜਿਹੜਾ ਇੱਕੋ ਜਿਹਾ ਫਾਸਲਾ ਰੱਖਣਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਜਿਹੜਾ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਬੈਕ ਤੋਂ ਪਿੰਚ ਕਰਕੇ ਤੇ ਜਿਹੜਾ ਨੋਕ ਦੇ ਕੋਲੋਂ ਤੁਸੀਂ ਨੇ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਲੜ ਨੂੰ ਵੀ ਜਿਹੜਾ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਹਲਕਾ ਜਿਹੜਾ ਖੋਲ ਲੈਣਾ ਹੈ। ਖੋਲ੍ਹਣ ਤੋਂ ਬਾਅਦ ਲੜ ਨੂੰ ਵੀ ਜਿਹੜਾ ਤੁਸੀਂ ਨੇ ਬੈਕ ਤੱਕ ਜਿਹੜਾ ਸਾਫ਼ ਕਰ ਲੈਣਾ ਹੈ। ਬੈਕ ਤੱਕ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜਾ ਤੁਸੀਂ ਨੇ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਫੇਰ ਕਿਸ ਲੜ ਦੀ ਜਿਹੜੀ ਸਫਾਈ ਉਹ ਕਰ ਲੈਣੀ ਹੈ।
ਜਿਹੜੇ ਤੁਹਾਡੇ ਉਤਲੇ ਪੇਚ ਹੋਣਗੇ ਉਹਨਾਂ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਆ ਉਹ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਵੀ ਜਿਹੜਾ ਅੰਗੂਠੇ ਦੀ ਮਦਦ ਨਾਲ ਇਸ ਲੜ ਨੂੰ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਤੁਸੀਂ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਉੱਤੋਂ ਇੱਕ ਵਾਰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਫਾਈ ਦੇ ਵਿੱਚ ਕਰ ਲੈਣਾ ਹੈ। ਇੱਕ ਵਾਰ ਇਸ ਲੜ ਨੂੰ ਵੀ ਜਿਹੜਾ ਇੱਕ ਥਾਂ ਤੋਂ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਹਾਡਾ ਪਹਿਲਾ ਲੜ ਸੀ ਉਸ ਨੂੰ ਜਿਹੜਾ ਹਲਕਾ ਜਿਹਾ ਖਿੱਚ ਕੇ ਉਹਦੇ ਵਿੱਚ ਜਿਹੜਾ ਬਾਜ ਦੀ ਮਦਦ ਨਾਲ ਸਫਾਈ ਉਹ ਕਰ ਲੈਣੀ ਹੈ। ਤੁਸੀਂ ਨੇ ਜਿਹੜਾ ਸਾਰੇ ਲੜਾਂ ਦਾ ਫਾਸਲਾ ਤੁਸੀਂ ਨੇ ਇੱਕੋ ਜਿਹਾ ਰੱਖਣਾ ਹੈ। ਚੰਗੀ ਤਰ੍ਹਾਂ ਜਿਹੜਾ ਤੁਸੀਂ ਨੇ ਚੌਥਾ ਲੜ ਲਗਾਇਆ ਸੀ ਉਸਦੇ ਵਿੱਚ ਵੀ ਜਿਹੜਾ ਬਾਜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਜਿਹੜਾ ਬੈਕ ਤੋਂ ਜਿਹੜਾ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਈਡ ਤੋਂ ਜਿਹੜਾ ਸਾਫ਼ ਕਰ ਕੇ ਇਸ ਲੜ ਨੂੰ ਅੰਗੂਠੇ ਦੀ ਮਦਦ ਨਾਲ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਗਲ ਤੋਂ ਫੋਲਡ ਕਰਕੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਡਬਲ ਫੋਲਡ ਕਰਨਾ ਹੈ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਤੁਸੀਂ ਨੇ ਬੈਕ ਤੱਕ ਇਸ ਲੜ ਨੂੰ ਜਿਹੜਾ ਲਗਾਉਣਾ ਹੈ। ਇਸ ਲੜ ਦੇ ਵਿੱਚ ਵੀ ਜਿਹੜਾ ਬਾਇਆ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਫੇਰ ਲੈਣਾ ਹੈ। ਜਿਹੜੀ ਤੁਹਾਡੀ ਉੱਤੋਂ ਸ਼ੇਪ ਆ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜੇ ਤੁਹਾਡੇ ਉਤਲੇ ਪੇਚ ਨੇ ਉਹਨਾਂ ਵਿੱਚ ਵੀ ਜਿਹੜਾ ਬਾਜਾ ਤੁਸੀਂ ਨੇ ਚੰਗੀ ਤਰ੍ਹਾਂ ਫੇਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜੀ ਸਾਰੇ ਲੜਾਂ ਦੀ ਜਿਹੜੀ ਬੈਕ ਤੱਕ ਜਿਹੜੀ ਸਫਾਈ ਉਹ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਵਾਧੂ ਕੱਪੜਾ ਥੱਲੇ ਉਸ ਲੜ ਨੂੰ ਜਿਹੜਾ ਅੰਦਰ ਨੂੰ ਹਲਕਾ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਅੰਗੂਠੇ ਦੀ ਮਦਦ ਨਾਲ ਜਿਹੜਾ ਸੈਂਟਰ ਨੱਕ ਦੇ ਜਿਹੜਾ ਸੈਂਟਰ ਦੇ ਵਿੱਚੋਂ ਇਸ ਲੜ ਨੂੰ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਉੱਤੋਂ ਇੱਕ ਵਾਰ ਫੋਲਡ ਕਰ ਲੈਣਾ ਹੈ। ਇੱਕ ਵਾਰ ਉੱਤੋਂ ਫੋਲਡ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਤੁਸੀਂ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਸਾਫ਼ ਕਰਕੇ ਜਿਹੜਾ ਲਗਾਉਣਾ ਹੈ। ਜਿਹੜਾ ਤੁਸੀਂ ਛੇਵਾਂ ਲੜ ਲਗਾਇਆ ਸੀ ਉਸਦੇ ਵਿੱਚ ਵੀ ਜਿਹੜਾ ਬਾਇਆ ਤੁਸੀਂ ਚੰਗੀ ਤਰ੍ਹਾਂ ਜਿਹੜਾ ਬੈਕ ਤੱਕ ਜਿਹੜਾ ਫੇਰ ਲੈਣਾ ਹੈ।
ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜਾ ਫੇਰ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਸਾਡੇ YouTube channel subscribe ਤੇ Facebook page ਨੂੰ ਫੋਲੋ ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਚੰਗੀ ਤਰ੍ਹਾਂ ਤੁਹਾਡੀ ਸ਼ੇਪ ਆਊ, ਉਹਦੇ ਵਿੱਚ ਜਿਹੜਾ ਬਾਲ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬੈਕ ਤੱਕ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਪੱਗ ਪੈਨ ਲਗਾਉਣਾ ਹੈ, ਨੱਕ ਦੇ ਸੈਂਟਰ ਦੇ ਵਿੱਚ ਜਿਹੜਾ ਤੁਸੀਂ ਨੇ ਪੱਗ ਪੈਨ ਲਗਾਉਣਾ ਹੈ, ਨੱਕ ਦੇ ਜਾਂ ਖੱਬੇ ਪਾਸੇ ਜਾਂ ਫਿਰ ਸੱਜੇ ਪਾਸੇ ਵੱਧ ਘੱਟ ਨਹੀਂ ਲਗਾਉਣਾ। ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਪੂਣੀ ਨੂੰ ਖੋਲ ਕੇ ਜਿਹੜਾ ਉਤਲਾ ਪੱਲਾ ਹੈ ਉਸ ਨੂੰ ਥੱਲੇ ਨੂੰ ਫੋਲਡ ਕਰ ਲੈਣਾ ਹੈ ਤੇ ਜਿਹੜਾ ਥੱਲੜਾ ਪੱਲਾ ਹੈ ਉਸ ਨੂੰ ਉੱਤੇ ਨੂੰ ਫੋ ਉੱਤੇ ਨੂੰ ਫੋਲਡ ਕਰ ਲੈਣਾ ਹੈ। ਉੱਤੇ ਨੂੰ ਫੋਲਡ ਕਰਨ ਤੋਂ ਲੜ ਨੂੰ ਜਿਹੜਾ ਇੱਕ ਖਿੱਚ ਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਤਾਂ ਨੂੰ ਜਿੰਨੇ ਵੀ ਇਹਦੇ ਉੱਤੇ ਵਾਲ ਹੋਣਗੇ ਤੁਸੀਂ ਇਸ ਲੜ ਨੂੰ ਅੰਦਰ ਕਰ ਦੇਣੇ ਹਨ। ਇਸ ਲੜ ਦੇ ਉੱਤੇ ਇੱਕ ਹੱਥ ਫੇਰ ਕੇ ਇਸ ਲੜ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲੈਣਾ ਹੈ। ਇਸ ਲੜ ਨੂੰ ਵੀ ਜਿਹੜਾ ਤੁਸੀਂ ਬੈਕ ਤੋਂ ਜਿਹੜਾ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲੈਣਾ ਹੈ। ਇੱਕ ਵਾਰ ਇਸ ਲੜ ਦੇ ਵਿੱਚ ਜਿਹੜਾ ਬਾਇਆ ਤੁਸੀਂ ਉੱਤੇ ਫੇਰ ਦੇਣਾ ਹੈ। ਉੱਤੇ ਵੀ ਜਿਹੜਾ ਤੁਸੀਂ ਛੇਵੇਂ ਲੜ ਦੇ ਵਿੱਚ ਹਲਕਾ ਜਿਹੜਾ ਜਮੇ ਬਾਇਆ ਉਹ ਫੇਰ ਲੈਣਾ ਹੈ। ਜੇ ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਹੈ, ਤੁਸੀਂ ਨੇ ਪੱਗ ਪੈਨ ਦੇ ਥੱਲੇ 'ਚ ਲਿਆ ਕੇ ਉਸ ਨੂੰ ਜਿਹੜਾ ਸੱਜੇ ਪਾਸੇ ਵੱਲ ਨੂੰ ਚੰਗੀ ਤਰ੍ਹਾਂ ਘੁਮਾ ਦੇਣਾ ਹੈ। ਉਸ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਚੰਗੀ ਤਰ੍ਹਾਂ ਜਿਹੜਾ ਸ਼ੇਪ ਦੇ ਕੋਲ ਜਿਹੜਾ ਦੱਬ ਦੇਣਾ ਹੈ। ਜਿਹੜੀ ਤੁਹਾਡੀ ਸ਼ੇਪ ਆ ਜਿਹੜੀ ਉਹ ਵੀ ਜਿਹੜੀ ਹਲਕੀ ਜਿਹੜੀ ਸੈੱਟ ਕਰ ਲੈਣੀ ਹੈ। ਉਸ ਨੂੰ ਜਿਹੜਾ ਚੰਗੀ ਤਰ੍ਹਾਂ ਅੰਦਰ ਦੱਬ ਦੇਣਾ ਹੈ, ਪੂਰਾ ਜਿਹੜਾ ਚੰਗੀ ਤਰ੍ਹਾਂ ਉਸਨੂੰ ਜਿਹੜਾ ਤੁਸੀਂ ਜਿਹੜਾ ਦੱਬ ਦੇਣਾ ਹੈ। ਉੱਤੋਂ ਜਿਹੜੀ ਹਲਕੀ ਤੁਹਾਡੀ ਸ਼ੇਪ ਆ ਉਹ ਤੁਸੀਂ ਜਿਹੜੀ ਥ੍ਰੀ ਡੀ ਕਰ ਲੈਣੀ ਹੈ। ਜਿਹੜਾ ਤੁਹਾਡਾ ਕਲਗੀ ਲੜ ਸੀਗਾ ਉਸ ਦੇ ਵਿੱਚ ਵੀ ਜਿਹੜਾ ਹਲਕਾ ਬਾਅਦ ਫੇਰ ਕੇ ਜਿਹੜਾ ਤੁਹਾਡਾ ਛੇਵਾਂ ਲੜ ਲਗਾਇਆ ਸੀ ਉਸਦੇ ਉੱਤੇ ਵੀ ਜਿਹੜਾ ਤੁਸੀਂ ਬਾਜਾ ਫੇਰ ਲੈਣਾ ਹੈ।
ਚੰਗੀ ਤਰ੍ਹਾਂ ਜਿਹੜਾ ਕਲਗੀ ਲੜ ਤੁਹਾਡਾ ਉਹ ਵੀ ਜਿਹੜਾ ਸੈੱਟ ਕਰ ਲੈਣਾ ਹੈ। ਜਿਹੜੇ ਉਤਲੇ ਪੇਚ ਹੋਣਗੇ ਉਹਨਾਂ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਜਿਹੜਾ ਉਹਨਾਂ ਫਾਸਲਾ ਉਹ ਤੁਸੀਂ ਜਿਹੜਾ ਸੈੱਟ ਕਰ ਲੈਣਾ ਹੈ। ਜਿਹੜਾ ਤੁਹਾਡੇ ਉਤਲੇ ਪੇਚ ਹੋਣਗੇ ਉਹਨਾਂ ਦਾ ਵੀ ਜਿਹੜਾ ਫਾਸਲਾ ਤੁਹਾਡਾ ਜਿਹੜਾ ਇੱਕੋ ਜਿਹਾ ਹੋਣਾ ਚਾਹੀਦਾ ਹੈ। ਜਿਹੜਾ ਤੁਸੀਂ ਨੇ ਸਿਰ ਢਕਣਾ ਹੈ, ਸਿਰ ਦੇ ਸੈਂਟਰ ਤੋਂ ਜਿਹੜਾ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਜਿਹੜਾ ਖਿੱਚ ਕੇ ਪੂਰੇ ਸਿਰ ਦੇ ਉੱਤੇ ਕਵਰ ਕਰ ਲੈਣਾ ਹੈ। ਕਵਰ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਇੱਕ ਵਾਰ ਫੇਰ ਖਿੱਚ ਲੈਣਾ ਹੈ। ਮੂੰਹ ਵਾਲੇ ਨੂੰ ਤੁਸੀਂ ਨੇ ਮੂੰਹ ਵਾਲੇ ਨੂੰ ਖਿੱਚ ਕੇ ਜਿੱਥੋਂ ਵੀ ਤੁਹਾਡਾ ਸਿਰ ਨੰਗਾ ਹੋ ਉਸ ਨੂੰ ਜਿਹੜਾ ਕੱਪੜੇ ਨੂੰ ਖਿੱਚ ਕੇ ਉਸ ਦੇ ਉੱਤੇ ਜਿਹੜਾ ਚੰਗੀ ਤਰ੍ਹਾਂ ਜਿਹੜਾ ਬਾਜਾ ਫੇਰ ਦੇਣਾ ਹੈ। ਉਹਦੇ ਕਰਕੇ ਜਿਹੜਾ ਤੁਹਾਡਾ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਢੱਕਿਆ ਜਾਊਗਾ। ਤੇ ਇੱਕ ਵਾਰ ਫੇਰ ਜਿਹੜਾ ਕਈ ਵਾਰ ਜਿਹੜਾ ਸਿਰ ਆ ਨੋਕ ਦੇ ਕੋਲੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਉਸ ਨੂੰ ਜਿਹੜਾ ਕੱਪੜੇ ਨੂੰ ਖਿੱਚ ਕੇ ਉਹਦੇ ਜਿੱਥੇ ਤੁਹਾਡੀ ਸ਼ੇਪ ਆ ਉਹਦੇ ਉੱਤੇ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ ਤੇ ਉਸਦੇ ਵਿੱਚ ਜਿਹੜਾ ਤੁਸੀਂ ਬਾਜ ਫੇਰ ਦੇਣਾ ਹੈ। ਉਹਦੇ ਕਰਕੇ ਜਿਹੜਾ ਤੁਹਾਡਾ ਸਿਰ ਆ ਉਹ ਨੰਗਾ ਨਹੀਂ ਰਹੇਗਾ। ਚੰਗੀ ਤਰ੍ਹਾਂ ਤੁਸੀਂ ਜਿਹੜਾ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਬੈਕ ਤੇ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।